ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਕੁਝ ਸੱਚੀਆਂ ਤੇ ਅਨਮੋਲ ਗੱਲਾਂ। ਜ਼ਿੰਦਗੀ ਵਿੱਚ ਚੰਗੇ ਲੋਕਾਂ ਦੀ ਤਲਾਸ਼ ਨਾ ਕਰੋ, ਸਗੋਂ ਖੁਦ ਚੰਗੇ ਬਣ ਜਾਓ, ਕਿਉਂਕਿ ਤੁਹਾਨੂੰ ਮਿਲ ਕੇ ਸ਼ਾਇਦ ਕਿਸੇ ਦੀ ਤਲਾਸ਼ ਖਤਮ ਹੋ ਜਾਵੇ। ਆਪਣਾ ਆਪਣਾ ਕਿਰਦਾਰ ਬੜੀ ਸ਼ਿੱਦਤ ਨਾਲ ਨਿਭਾਓ ਹਕੀਕਤ 'ਚ, ਕਿਉਂਕਿ ਕਹਾਣੀ ਤਾਂ ਇੱਕ ਨਾ ਇੱਕ ਦਿਨ ਸਭ ਨੇ ਬਣਨਾ ਹੈ। ਦੌਲਤ ਦੀ ਭੁੱਖ ਇਸ ਤਰ੍ਹਾਂ ਦੀ ਲੱਗੀ ਕਿ ਕਮਾਉਣ ਨਿਕਲ ਪਏ, ਤੇ ਜਦੋਂ ਦੌਲਤ ਮਿਲੀ ਤਾਂ ਹੱਥੋਂ ਰਿਸ਼ਤੇ ਨਿਕਲ ਗਏ। ਬੱਚਿਆਂ ਦੇ ਨਾਲ ਰਹਿਣ ਦੀ ਫੁਰਸਤ ਨਾ ਮਿਲ ਸਕੀ, ਤੇ ਜਦੋਂ ਫੁਰਸਤ ਮਿਲੀ ਤਾਂ ਬੱਚੇ ਕਮਾਉਣ ਨਿਕਲ ਪਏ। ਜ਼ਿਆਦਾ ਕੁਝ ਨਹੀਂ ਬਦਲਦਾ ਉਮਰ ਵਧਣ ਦੇ ਨਾਲ, ਬਸ ਬਚਪਨ ਦੀ ਜ਼ਿੱਦ ਸਮਝੌਤਿਆਂ 'ਚ ਬਦਲ ਜਾਂਦੀ ਹੈ। ਗਿਲੇ ਸ਼ਿਕਵੇ ਤਾਂ ਸਾਹ ਚੱਲਣ ਤੱਕ ਹੀ ਹੁੰਦੇ ਹਨ, ਬਾਅਦ 'ਚ ਤਾਂ ਸਿਰਫ ਪਛਤਾਵੇ ਰਹਿ ਜਾਂਦੇ ਹਨ। ਉਸ ਦੀ ਕਦਰ ਕਰਨ 'ਚ ਕਦੇ ਵੀ ਦੇਰ ਨਾ ਕਰਿਓ ਜੋ ਇਸ ਦੌਰ 'ਚ ਵੀ ਤੁਹਾਨੂੰ ਵਕਤ ਦਿੰਦਾ ਹੈ। ਗਰੂਰ ਕਿਸ ਗੱਲ ਦਾ ਸਾਹਿਬ, ਅੱਜ ਮਿੱਟੀ ਦੇ ਉੱਤੇ ਤੇ ਕੱਲ੍ਹ ਮਿੱਟੀ ਦੇ ਹੇਠਾਂ। ਮਰਨ ਤੋਂ ਬਾਅਦ ਤਾਂ ਸਾਰੇ ਲੋਕ ਰੱਬ ਨੂੰ ਪਿਆਰੇ ਹੋ ਜਾਂਦੇ ਹਨ। ਅਸਲੀ ਇਨਸਾਨ ਤਾਂ ਉਹ ਹੈ ਜੋ ਮਰਨ ਤੋਂ ਪਹਿਲਾਂ ਰੱਬ ਨੂੰ ਪਿਆਰਾ ਹੋ ਜਾਵੇ। ਸਾਨੂੰ ਜਿਸ ਸਬਕ ਨੂੰ ਸਿੱਖਣ ਦੀ ਜ਼ਰੂਰਤ ਸਭ ਤੋਂ ਜ਼ਿਆਦਾ ਹੈ, ਉਹ ਹੈ ਇਨਸਾਨੀਅਤ ਦਾ ਸਬਕ। ਖੁਦ ਭੁੱਖੇ ਰਹਿ ਕੇ ਕਿਸੇ ਨੂੰ ਖਵਾ ਕੇ ਤਾਂ ਦੇਖੋ, ਇਨਸਾਨੀਅਤ ਦਾ ਫਰਜ਼ ਨਿਭਾ ਕੇ ਤਾਂ ਦੇਖੋ। ਮੈਂ ਬਹੁਤ ਸਾਰੇ ਇਨਸਾਨ ਦੇਖੇ ਹਨ ਜਿਨ੍ਹਾਂ ਦੇ ਪਿੰਡੇ 'ਤੇ ਕੱਪੜੇ ਨਹੀਂ ਹੁੰਦੇ, ਤੇ ਬਹੁਤ ਸਾਰੇ ਕੱਪੜੇ ਦੇਖੇ ਹਨ ਜਿਨ੍ਹਾਂ ਦੇ ਅੰਦਰ ਇਨਸਾਨ ਨਹੀਂ ਹੁੰਦਾ। ਜਦੋਂ ਇੱਕ ਰੋਟੀ ਦੇ ਚਾਰ ਟੁਕੜੇ ਹੋਣ ਤੇ ਖਾਣ ਵਾਲੇ ਪੰਜ ਹੋਣ, ਉਸ ਵੇਲੇ ਇਹ ਕਹਿਣ ਵਾਲੀ ਕਿ ਮੈਨੂੰ ਭੁੱਖ ਨਹੀਂ ਹੈ, ਸਿਰਫ ਮਾਂ ਹੀ ਹੁੰਦੀ ਹੈ। ਉਹ ਬਚਪਨ ਦੀ ਅਮੀਰੀ ਪਤਾ ਨਹੀਂ ਕਿੱਥੇ ਗਵਾਚ ਗਈ। ਉਹ ਦਿਨ ਹੀ ਕੁਝ ਹੋਰ ਸੀ ਜਦੋਂ ਮੀਂਹ ਦੇ ਪਾਣੀ ਵਿੱਚ ਸਾਡੇ ਹੀ ਜਹਾਜ਼ ਚੱਲਿਆ ਕਰਦੇ ਸੀ।
ਮੌਤ ਸਭ ਨੂੰ ਆਉਂਦੀ ਹੈ, ਪਰ ਜਿਉਣਾ ਸਭ ਨੂੰ ਨਹੀਂ ਆਉਂਦਾ। ਉਹਨਾਂ ਲੋਕਾਂ ਤੋਂ ਸਾਵਧਾਨ ਰਹੋ ਜੋ ਗੱਲਾਂ 'ਚ ਮਿਠਾਸ ਤੇ ਦਿਲ 'ਚ ਜ਼ਹਿਰ ਰੱਖਦੇ ਨੇ। ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਉਹੀ ਹੁੰਦੀ ਹੈ ਜਿਸ ਗਲਤੀ ਤੋਂ ਅਸੀਂ ਕੁਝ ਸਿੱਖ ਨਹੀਂ ਸਕਦੇ। ਗਰੀਬ ਦੂਰ ਤੱਕ ਚੱਲਦਾ ਹੈ ਰੋਟੀ ਖਾਣ ਲਈ, ਅਮੀਰ ਦੂਰ ਤੱਕ ਚੱਲਦਾ ਹੈ ਰੋਟੀ ਪਚਾਉਣ ਲਈ। ਕਿਸੇ ਕੋਲ ਖਾਣ ਲਈ ਰੋਟੀ ਨਹੀਂ ਤੇ ਕਿਸੇ ਕੋਲ ਰੋਟੀ ਖਾਣ ਲਈ ਸਮਾਂ ਨਹੀਂ। ਕੋਈ ਲਾਚਾਰ ਹੈ ਇਸ ਲਈ ਬਿਮਾਰ ਹੈ ਤੇ ਕੋਈ ਬਿਮਾਰ ਹੈ ਇਸ ਲਈ ਲਾਚਾਰ ਹੈ। ਕੋਈ ਆਪਣਿਆਂ ਲਈ ਰੋਟੀ ਛੱਡ ਦਿੰਦਾ ਹੈ ਤੇ ਕੋਈ ਰੋਟੀ ਲਈ ਆਪਣਿਆਂ ਨੂੰ। ਇਸ ਤਰ੍ਹਾਂ ਦੇ ਲੋਕਾਂ ਦੀ ਮਦਦ ਜ਼ਰੂਰ ਕਰੋ ਜਿਨ੍ਹਾਂ ਦਾ ਚਿਹਰਾ ਸਵਾਲ ਹੁੰਦਾ ਹੈ ਤੇ ਜ਼ੁਬਾਨ ਬੇਸਵਾਲ ਹੁੰਦੀ ਹੈ। ਸੰਸਾਰ ਜ਼ਰੂਰਤ ਦੇ ਹਿਸਾਬ ਨਾਲ ਚੱਲਦਾ ਹੈ। ਸਰਦੀਆਂ 'ਚ ਜਿਸ ਸੂਰਜ ਦਾ ਇੰਤਜ਼ਾਰ ਹੁੰਦਾ ਹੈ, ਉਸੇ ਦਾ ਗਰਮੀਆਂ 'ਚ ਤਿਰਸਕਾਰ ਹੁੰਦਾ ਹੈ। ਪਾਣੀ 'ਚ ਡਿੱਗਣ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ, ਜਾਨ ਉਦੋਂ ਜਾਂਦੀ ਹੈ ਜਦੋਂ ਤੈਰਨਾ ਨਹੀਂ ਆਉਂਦਾ। ਪਰਿਸਥਿਤੀਆਂ ਕਦੇ ਵੀ ਸਮੱਸਿਆਵਾਂ ਨਹੀਂ ਬਣਦੀਆਂ। ਸਮੱਸਿਆਵਾਂ ਉਦੋਂ ਬਣਦੀਆਂ ਹਨ ਜਦੋਂ ਸਾਨੂੰ ਪਰਿਸਥਿਤੀਆਂ ਨਾਲ ਨਜਿੱਠਣਾ ਨਹੀਂ ਆਉਂਦਾ। ਕਿਸੇ ਨੇ ਕਿਸੇ ਫਕੀਰ ਤੋਂ ਪੁੱਛਿਆ ਕਿ ਕਿਵੇਂ ਪਤਾ ਲੱਗੇ ਕਿ ਕੌਣ ਕਿੰਨਾ ਕੀਮਤੀ ਹੈ? ਫਕੀਰ ਨੇ ਬੜਾ ਸੋਹਣਾ ਜਵਾਬ ਦਿੱਤਾ, ਜਿਸ ਇਨਸਾਨ 'ਚ ਜਿੰਨਾ ਜ਼ਿਆਦਾ ਅਹਿਸਾਸ ਹੋਵੇਗਾ, ਉਹ ਓਨਾ ਹੀ ਜ਼ਿਆਦਾ ਕੀਮਤੀ ਹੋਵੇਗਾ। ਸ਼ਬਦ ਇਨਸਾਨ ਦੇ ਗੁਲਾਮ ਹੁੰਦੇ ਹਨ, ਪਰ ਬੋਲਣ ਤੋਂ ਪਹਿਲਾਂ, ਬੋਲਣ ਤੋਂ ਬਾਅਦ ਇਨਸਾਨ ਆਪਣੇ ਹੀ ਸ਼ਬਦਾਂ ਦਾ ਗੁਲਾਮ ਹੋ ਜਾਂਦਾ ਹੈ। ਹਜ਼ਾਰ ਗਲਤੀਆਂ ਦੇ ਬਾਵਜੂਦ ਤੁਸੀਂ ਆਪਣੇ ਆਪ ਨਾਲ ਪਿਆਰ ਕਰਦੇ ਹੋ ਤਾਂ ਕਿਸੇ ਦੀ ਇੱਕ ਗਲਤੀ ਲਈ ਉਸ ਨਾਲ ਨਫ਼ਰਤ ਕਿਉਂ ਕਰਨ ਲੱਗਦੇ ਹੋ? ਲੋਕਾਂ ਨੂੰ ਭਰਪੂਰ ਇੱਜ਼ਤ ਦਿਓ, ਇਸ ਲਈ ਨਹੀਂ ਕਿ ਉਹਨਾਂ ਦਾ ਅਧਿਕਾਰ ਹੈ, ਸਗੋਂ ਇਸ ਲਈ ਕਿ ਤੁਹਾਡੇ ਸੰਸਕਾਰ ਹਨ।
ਮੌਤ ਸਿਰਫ ਉਦੋਂ ਨਹੀਂ ਆਉਂਦੀ ਜਦੋਂ ਇਨਸਾਨ ਮਰਦਾ ਹੈ, ਮੌਤ ਤਾਂ ਉਦੋਂ ਵੀ ਆਉਂਦੀ ਹੈ ਜਦੋਂ ਅਹਿਸਾਸ ਮਰਦਾ ਹੈ। ਬਿਨਾਂ ਅਹਿਸਾਸ ਦੇ ਜਿੰਦਾ ਇਨਸਾਨ ਦਾ ਕੀ ਵਜੂਦ? ਜੋ ਤੁਹਾਨੂੰ ਸੱਚਮੁੱਚ ਚਾਹੇਗਾ, ਉਹ ਤੁਹਾਡੇ ਤੋਂ ਕੁਝ ਨਹੀਂ ਚਾਹੇਗਾ। ਹਰ ਫੈਸਲਾ ਸੋਚ ਸਮਝ ਕੇ ਕਰਿਓ, ਕਿਉਂਕਿ ਹਰ ਫੈਸਲੇ ਦੇ ਅੰਦਰ ਉਸ ਦਾ ਅੰਜਾਮ ਛੁਪਿਆ ਹੁੰਦਾ ਹੈ, ਜਿਵੇਂ ਬੀਜ ਦੇ ਅੰਦਰ ਦਰਖਤ। ਭੁੱਖਾ ਢਿੱਡ, ਖਾਲੀ ਜੇਬ ਤੇ ਝੂਠਾ ਪਿਆਰ ਇਨਸਾਨ ਨੂੰ ਜ਼ਿੰਦਗੀ 'ਚ ਬਹੁਤ ਕੁਝ ਸਿਖਾ ਜਾਂਦਾ ਹੈ। ਨਾਦਾਨ ਇਨਸਾਨ ਹੀ ਜ਼ਿੰਦਗੀ ਦਾ ਮਜ਼ਾ ਲੈਂਦਾ ਹੈ, ਜ਼ਿਆਦਾ ਹੁਸ਼ਿਆਰ ਤਾਂ ਹਮੇਸ਼ਾ ਉਲਝਿਆ ਰਹਿੰਦਾ ਹੈ। ਕੁਝ ਲੋਕ ਕਿੰਨੇ ਗਰੀਬ ਹੁੰਦੇ ਹਨ, ਉਹਨਾਂ ਕੋਲ ਦੌਲਤ ਤੋਂ ਇਲਾਵਾ ਕੁਝ ਨਹੀਂ ਹੁੰਦਾ। ਹੱਸਦੀਆਂ ਪਲਕਾਂ ਦੇ ਥੱਲੇ ਗਮ ਵੀ ਪਲਿਆ ਕਰਦੇ ਹਨ, ਪਰ ਕੌਣ ਦੇਖਦਾ ਹੈ ਐਨੀ ਗਹਿਰਾਈ ਨਾਲ। ਕਦੇ ਕਿਸੇ ਦੇ ਸਾਹਮਣੇ ਸਫਾਈ ਪੇਸ਼ ਨਾ ਕਰੋ, ਕਿਉਂਕਿ ਜਿਸ ਨੂੰ ਤੁਹਾਡੇ 'ਤੇ ਯਕੀਨ ਹੋਵੇਗਾ ਉਸ ਨੂੰ ਸਫਾਈ ਦੀ ਜ਼ਰੂਰਤ ਨਹੀਂ, ਤੇ ਜਿਸ ਨੂੰ ਤੁਹਾਡੇ 'ਤੇ ਯਕੀਨ ਨਹੀਂ ਤਾਂ ਉਹ ਕਦੇ ਵੀ ਮੰਨੇਗਾ ਨਹੀਂ। ਬਹੁਤ ਅਕਲਮੰਦ ਹੁੰਦਾ ਹੈ ਉਹ ਇਨਸਾਨ ਜੋ ਅੰਜਾਮ ਨੂੰ ਸੋਚ ਕੇ ਕੋਈ ਕੰਮ ਕਰੇ। ਜ਼ਿੰਦਗੀ ਤਾਂ ਸਸਤੀ ਹੀ ਹੁੰਦੀ ਹੈ, ਬਸ ਉਸ ਨੂੰ ਗੁਜ਼ਾਰਨ ਦੇ ਤਰੀਕੇ ਮਹਿੰਗੇ ਹੁੰਦੇ ਹਨ। ਉਹਨਾਂ ਦੇ ਕਰਜ਼ਦਾਰ ਤੇ ਵਫਾਦਾਰ ਹਮੇਸ਼ਾ ਰਹੋ ਜਿਨ੍ਹਾਂ ਨੇ ਬੁਰੇ ਵਕਤ 'ਚ ਤੁਹਾਡਾ ਸਾਥ ਦਿੱਤਾ ਹੋਵੇ। ਜ਼ਿੰਦਗੀ 'ਚ ਤਕਲੀਫ ਹਮੇਸ਼ਾ ਉਸੇ ਨੂੰ ਆਉਂਦੀ ਹੈ ਜੋ ਹਮੇਸ਼ਾ ਜ਼ਿੰਮੇਦਾਰੀ ਉਠਾਉਣ ਨੂੰ ਤਿਆਰ ਰਹਿੰਦਾ ਹੈ, ਤੇ ਜ਼ਿੰਮੇਦਾਰੀ ਲੈਣ ਵਾਲੇ ਕਦੇ ਹਾਰਦੇ ਨਹੀਂ, ਜਾਂ ਤਾਂ ਜਿੱਤਦੇ ਹਨ ਜਾਂ ਫਿਰ ਸਿੱਖਦੇ ਹਨ। ਭਰੋਸੇ 'ਤੇ ਟਿਕੀ ਹੈ ਜ਼ਿੰਦਗੀ, ਨਹੀਂ ਤਾਂ ਕੌਣ ਕਹਿੰਦਾ ਕਿ ਫਿਰ ਮਿਲਾਂਗੇ। ਕੋਈ ਜ਼ਿਆਦਾ ਖੁਆਇਸ਼ਾਂ ਨਹੀਂ ਇਹ ਜ਼ਿੰਦਗੀ ਤੇਰੇ ਤੋਂ, ਬਸ ਮੇਰਾ ਅਗਲਾ ਕਦਮ ਪਿਛਲੇ ਕਦਮ ਤੋਂ ਬਿਹਤਰ ਹੋਵੇ। ਜ਼ਿੰਦਗੀ 'ਚ ਬੇਸ਼ੱਕ ਹਰ ਮੌਕੇ ਦਾ ਫਾਇਦਾ ਉਠਾਓ, ਪਰ ਕਦੇ ਵੀ ਕਿਸੇ ਦੇ ਭਰੋਸੇ ਦਾ ਨਹੀਂ। ਦੁਨੀਆ ਦਾ ਸਭ ਤੋਂ ਵੱਡਾ ਸਬਕ ਇਹ ਵੀ ਹੈ ਕਿ ਸ਼ੌਂਕ ਦੀ ਉਮਰ 'ਚ ਹੀ ਥੋੜ੍ਹਾ ਸਬਰ ਸਿੱਖ ਲਿਆ ਜਾਵੇ।
ਜ਼ਿੰਦਗੀ ਦੇ ਹੱਥ ਨਹੀਂ ਹੁੰਦੇ, ਪਰ ਕਦੇ-ਕਦੇ ਉਹ ਇਹੋ ਜਿਹਾ ਥੱਪੜ ਮਾਰਦੀ ਹੈ ਕਿ ਪੂਰੀ ਉਮਰ ਯਾਦ ਰਹਿੰਦਾ ਹੈ। ਹਮੇਸ਼ਾ ਆਪਣਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਪਰਖਣ ਦੀ ਨਹੀਂ। ਸੁੱਖ ਤਾਂ ਸਵੇਰ ਦੀ ਤਰ੍ਹਾਂ ਹੈ, ਮੰਗਣ ਤੇ ਨਹੀਂ, ਜਾਗਣ ਨਾਲ ਮਿਲਦਾ ਹੈ। ਦੋਸਤ ਉਹ ਹੈ ਜੋ ਤੁਹਾਡੇ ਅਤੀਤ ਨੂੰ ਸਮਝਦਾ ਹੈ, ਤੁਹਾਡੇ ਭਵਿੱਖ ਵਿੱਚ ਵਿਸ਼ਵਾਸ ਰੱਖਦਾ ਹੈ। ਤੁਸੀਂ ਜਿਹੋ ਜਿਹੇ ਵੀ ਹੋ, ਤੁਹਾਨੂੰ ਉਵੇਂ ਹੀ ਸਵੀਕਾਰ ਕਰਦਾ ਹੈ। ਸ਼ਾਂਤੀ ਦੀ ਇੱਛਾ ਹੋਵੇ ਤਾਂ ਸਭ ਤੋਂ ਪਹਿਲਾਂ ਇੱਛਾ ਨੂੰ ਸ਼ਾਂਤ ਕਰੋ। ਦੋਸਤੋ, ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡੇ ਲਈ ਇੱਕ ਸਵਾਲ ਹੈ, ਲੰਗਰ ਪ੍ਰਥਾ ਕਿਸ ਗੁਰੂ ਸਾਹਿਬਾਨ ਨੇ ਪ੍ਰਚਲਿਤ ਕੀਤੀ? ਆਪਣਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।